ਤਾਂ ਕੀ ਨਾ ਆਪਣਾ ਤੇ ਕਿੱਦਾਂ ਜਿਹੜੀ ਅੱਗ ਵਾਪਰੀ ਮੇਰਾ ਸੋਨੀ ਨਾਮ ਹੈ ਵੀਰੇ ਅਸੀਂ ਗੱਠਾਂ ਲੈ ਕੇ ਆ ਰਹੇ ਸੀਗੇ ਤੇ ਤਾਰਾਂ ਜ਼ਿਆਦਾ ਨੀਵੀਆਂ ਹੋਣ ਕਾਰਨ ਵੈਸੇ ਵੀ ਕੱਲ ਵੀ ਟਰਾਲੀਆਂ ਜ਼ਿਆਦਾ ਨੰਗੀਆਂ ਤਾਂ ਹੈਗੀਆਂ ਨੇ ਪਰ ਕੁਝ ਜ਼ਿਆਦਾ ਨੀਵੀਆਂ ਤਾਰਾਂ ਹੋਣ ਕਾਰਨ ਤਾਰਾਂ ਆਪਸ ਚ pèceੜ ਗਈਆਂ ਤੇ ਉਹਦੇ ਕਾਰਨ ਅੱਗ ਲੱਗੀ ਹੈ ਯਾਨੀ ਕਿ ਪਤੰਗਾ ਡਿੱਗ ਗਿਆ ਪਤੰਗਾ ਡਿੱਗਣ ਨਾਲ ਅੱਗ ਲੱਗੀ ਗਈ ਕਿੱਥੋਂ ਤੇ ਕਿੱਥੇ ਲੈ ਕੇ ਜਾ ਰਹੇ ਸੀ ਕਿੱਥੇ ਡੰਪ ਹੈਗਾ ਇਹ ਆ ਪਿੰਡ ਦਾ ਨਾਮ ਇਹ ਡੰਪ ਤਾਂ ਹੈਗਾ ਸਾਡਾ ਜਲਾਲਪੁਰ ਆ ਪਿੰਡ ਦਾ ਰਾਏਪੁਰ ਬੇਖਸ ਤੋਂ ਪਰ ਕੇ ਲਿਆਂਦੀ ਸੀਗੀ ਬਾਈ ਹਾਂਜੀ ਤੇ ਉਹ ਫਾਇਰ ਮੀਟ ਡਾਈ ਕਿੰਨਾ ਕੁ ਨੁਕਸਾਨ ਹੋ ਚੁੱਕਾ ਜਿਹੜੀ ਨੁਕਸਾਨ ਦਾ ਭਾਜੀ ਫਿਲਹਾਲ ਟਰਾਲਾ ਤਾਂ ਸਾਰਾ ਹੀ ਮੱਚ ਗਿਆ ਜੀ ਅੱਛਾ ਅੱਛਾ ਟਾਇਰ ਦੋਨੋਂ ਮੱਚ ਗਿਆ ਏ ਤੁਸੀਂ ਦੇਖ ਹੀ ਰਹੇ ਹੋ ਟਰਾਲਾ ਬਿਲਕੁਲ ਖਤਮ ਹੀ ਹੋ ਗਿਆਗਾ ਤੇ ਟਰੈਕਟਰ ਅਸੀਂ ਬੜੀ ਮੁਸ਼ਕਲ ਨਾਲ ਕੱਢਿਆਗਾ ਤੇ ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆਗਾ ਤੇ ਉੱਤੇ ਜਿਹੜੀ ਪ੍ਰਾਲੀ ਦਾ ਭਾਜੀ ਗੱਲ ਕਰੀਓ ਉਹ ਕਿੰਨੇ ਕੀ ਪ੍ਰਾਲੀ ਹੈਗੀ ਜੀ 50-60 ਹਜ਼ਾਰ ਦੀ ਪ੍ਰਾਲੀ ਸੀਗੀ ਤੇ ਬਾਕੀ 3 ਲੱਖ ਦਾ ਟਰਾਲਾ ਸੀਗਾ ਜੀ ਘਟੋ ਘਟ ਵੀ 4-5 ਲੱਖ ਦਾ ਨੁਕਸਾਨ ਤਾਂ ਹੈਗਾ ਜੀ ਕੀ ਕਹਣਾ ਤੇ ਉਹਨੇ ਜਿੱਦਾਂ ਤਾਰਾਂ ਨੇ ਮੀਆਂ ਨੇ ਬਸ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਹੈ ਵੀ ਤਾਰਾਂ ਦਾ ਕੁਝ ਮਾੜਾ ਮੋਟਾ ਹੱਲ ਕੀਤਾ ਜਾਵੇ ਜਿੱਦਾਂ ਹੁਣ ਸਾਨੂੰ ਸਰਕਾਰ ਤਾਂ ਕਹਿ ਰਹੀ ਹੈ ਵੀ ਪ੍ਰਾਲੀ ਚੱਕਣੀ ਆ ਹੁਣ ਪ੍ਰਾਲੀ ਚੱਕਣ ਦਾ ਕੋਈ ਸਾਨੂੰ ਹੱਲ ਵੀ ਕੀਤਾ ਜਾਵੇ ਨਾ ਵੀ ਕਿੱਦਾਂ ਨਿਕਲੀਏ ਅਸੀਂ ਪ੍ਰਾਲੀ ਲੈ ਕੇ ਪ੍ਰਾਲੀ ਲੈ ਕੇ ਨਿਕਲੇ ਹੀ ਨਹੀਂ ਕਿਸ ਹਿਸਾਬ ਨਾਲ ਜਾਂਦਾ ਤਾਰਾਂ ਇੰਨੀਆਂ ਨੀਵੀਆਂ ਨੇ ਖੇਤਾਂ ਤੋਂ ਵੀ ਬੜੀ ਮੁਸ਼ਕਲ ਨਾਲ ਨਿਕਲਦੇ ਆ ਅਸੀਂ ਪ੍ਰਾਲੀ ਲੈ ਕੇ ਬਾਈ ਬਹੁਤ ਪਰੇਸ਼ਾਨੀ ਹੈ ਬੜਾ ਔਖਾ ਨਿਕਲਦੇ ਆ ਪਿਛਲੀ ਵਾਰ ਵੀ ਸਾਡੇ ਇੱਕ ਟਰਾਲੇ ਦਾ ਨੁਕਸਾਨ ਹੋ ਗਿਆ ਸੀਗਾ ਐਤਕੀ ਵੀ ਹੋ ਗਿਆ ਇੱਕ ਟਰਾਲੇ ਦਾ ਨੁਕਸਾਨ ਅਨ ਸਰ ਇਹ ਕਿਵੇਂ ਹਾਸਾ ਵਾਪੜਿਆ ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਕਿ ਸਰ ਸਾਡੇ ਕੰਟਰੋਲ ਰੂਮ ਤੇ ਕਾਲ ਆਈ ਇਹਨਾਂ ਦੀ ਕਿ ਟਰਾਲੀ ਵਿੱਚ ਗੱਠਾਂ ਨੂੰ ਅੱਗ ਲੱਗੀ ਆ ਭਰਾਲੀ ਦੀਆਂ ਗੱਠਾਂ ਨੂੰ ਤੇ ਅਸੀਂ ਉਤੋਂ ਤੁਰੰਤ ਹੀ ਅਸੀਂ ਉਤੋਂ ਕਪੂਰ ਥਲੇ ਸਾਡਾ ਫਾਸਟ ਸੇ ਉੱਥੇ ਆਈ ਕੰਟਰੋਲ ਰੂਮ ਕਪੂਰ ਥਲੇ ਅਸੀਂ ਉੱਥੋਂ ਤੁਰ ਪਏ ਆ ਸਾਡੇ ਹੋਂਦੇ ਨੂੰ ਪਲੱਤਦੀਆਂ ਗੱਡੀਆਂ ਦੋਨੇ ਇੱਥੇ ਮੌਜੂਦ ਸੀ ਇਹਨਾਂ ਨੇ ਅੱਗ ਬੁਝਾ ਆ ਕੇ ਪਾਣੀ ਪਾਣਗੇ ਸੀ ਅਸੀਂ ਹੁਣ ਲੱਗੇ ਹੋਏ ਤਿੰਨੇ ਗੱਡੀਆਂ ਲੱਗੀਆਂ ਹੋਈਆਂ ਟਰਾਲੀ ਕਾਫੀ ਅੱਗ ਤੇ ਕਾਫੀ ਹੱਦ ਤੱਕ ਕੰਟਰੋਲ ਹੋ ਗਈ ਟਰਾਲੀ ਇਹਨਾਂ ਨੇ ਇਹਨਾਂ ਨੂੰ ਥ ਪਰਾਲੀ ਹੁਣ ਥੋੜੀ ਥੋੜੀ ਕਰਕੇ ਸਾਈਡ ਤੇ ਅਸੀਂ ਅੱਗੂ ਜਾ ਰਹੇ ਹਾਂ। ਇਹ ਨੁਕਸਾਨ ਕਿੰਨਾ ਹੋ ਗਿਆ ਇਹਨਾਂ ਦਾ ਹੋ ਗਿਆ। ਨੁਕਸਾਨ ਤੇ ਹੁਣ ਇਹਨਾਂ ਦਾ ਯਾਰ ਜਨੀਤ ਪਰਾਲੀ ਸਾਰੀ ਸੜ ਗਈ ਆ ਜੀ। ਇਹ ਤੇ ਹੁਣ ਇਹਨਾਂ ਨੂੰ ਪਤਾ ਕਿੰਨੇ ਦੀ ਪਰਾਲੀ ਆ ਕੀ ਆ حساب ਦਾ ਵੀ। ਇਹਨਾਂ ਦਾ। ਤੇ ਕਪੂਤਲਾ ਤੋਂ ਆਏ। ਹਾਂਜੀ ਕਪੂਤਲਾ ਫਾਰਮਰ ਤੋਂ ਆਏ। ਕੀ ਨਾਲ ਤੋਂ? ਮੇਰਾ ਨਾਮ ਗੁਰਪ੍ਰੀਤ ਸਿੰਘ ਫਾਰਮਰ ਨਾਲ ਜੀ।